ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਜੋ ਮਾਤਾ ਗੁਜਰ ਕੌਰ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਹਨਾਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ। ਸੋ ਪਿਛਲੇ ਸਮੇਂ 'ਚ ਆਪਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ, ਜੋ ਉਹਨਾਂ ਦੇ ਇਤਿਹਾਸ ਤੇ ਵੀਡੀਓ ਪਾਈ ਸੀ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਸਰਸਾ ਤੇ ਪਹੁੰਚਦੇ ਨੇ। ਸੋ ਅੱਜ ਆਪਾਂ ਗੱਲ ਕਰਾਂਗੇ ਉਸ ਤੋਂ ਅੱਗੇ ਦਾ ਜੋ ਇਤਿਹਾਸ ਹੈ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸਰਸਾ ਦੇ ਕੰਢੇ ਤੇ ਪਹੁੰਚਦੇ ਨੇ ਤਾਂ ਪਹਾੜੀ ਜਿਹੜੇ ਰਾਜੇ ਨੇ, ਇਹਨਾਂ ਨੇ ਆਪਣੀਆਂ ਜਿਹੜੀਆਂ ਕਸਮਾਂ ਪਾਈਆਂ ਸੀ ਉਹ ਸਾਰੀਆਂ ਕਸਮਾਂ ਤੋੜਤੀਆਂ। ਸਾਰੀਆਂ ਕਸਮਾਂ ਇੱਕ ਪਾਸੇ ਰੱਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅੱਗੇ ਪਾਤਸ਼ਾਹ, ਪਿੱਛੇ ਪਿੱਛੇ ਫੌਜਾਂ ਜਿਹੜੀਆਂ ਨੇ ਉਹ ਪਿੱਛਾ ਕਰਦੀਆਂ ਜਾ ਰਹੀਆਂ ਸਨ ਕਲਗੀਧਰ ਪਾਤਸ਼ਾਹ ਦਾ। ਚੱਲਦਿਆਂ ਚੱਲਦਿਆਂ ਸਰਸਾ ਨਦੀ ਤੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪਹੁੰਚਦੇ ਨੇ ਤੇ ਫੜ ਲਓ ਫੜ ਲਓ ਦੀਆਂ ਆਵਾਜ਼ਾਂ ਪਿੱਛੋਂ ਆ ਰਹੀਆਂ ਨੇ। ਅੰਮ੍ਰਿਤ ਵੇਲੇ ਦਾ ਸਮਾਂ ਦੋ ਵਜੇ। ਭਾਈ ਦਇਆ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਸੱਚੇ ਪਾਤਸ਼ਾਹ ਦੇ ਕੋਲ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਦਇਆ ਸਿੰਘ ਵੱਲ ਵੇਖ ਕੇ ਕਹਿੰਦੇ, ਦਇਆ ਸਿੰਘ? ਕਹਿੰਦਾ, ਹਾਂ ਮਹਾਰਾਜ ਜੀ। ਕਹਿੰਦੇ, ਅੱਜ ਭੁੱਖ ਬਹੁਤ ਲੱਗੀ ਹੈ। ਕਹਿੰਦਾ, ਪਾਤਸ਼ਾਹ ਕਿੰਨਾ ਸਮਾਂ ਆਪਾਂ ਅਨੰਦਪੁਰ ਸਾਹਿਬ ਦੇ ਵਿੱਚ ਪੌਣੇ ਨੌ ਮਹੀਨਿਆਂ ਦਾ ਸਮਾਂ, ਕਿੰਨਾ ਸਮਾਂ ਲੰਘਿਆ ਭੁੱਖਿਆਂ ਦਾ, ਪਿਆਸਿਆਂ ਦਾ। ਤੇ ਮਹਾਰਾਜ ਅੱਜ ਸਰਸਾ ਦੇ ਕਿਨਾਰੇ ਅੰਮ੍ਰਿਤ ਵੇਲੇ ਦਾ ਸਮਾਂ, ਪਿੱਛੋਂ ਫੌਜਾਂ ਚੜ੍ਹ ਕੇ ਆ ਰਹੀਆਂ ਨੇ, ਆਪ ਜੀ ਨੂੰ ਖਾਣ ਵਾਸਤੇ ਕੀ ਦਿੱਤਾ ਜਾਵੇ? ਪਾਤਸ਼ਾਹ ਦਇਆ ਸਿੰਘ ਨੂੰ ਸਮਝਾਉਂਦੇ ਨੇ, ਕਹਿੰਦੇ, ਦਇਆ ਸਿੰਘ, ਤਨ ਦੀ ਭੁੱਖ ਨਹੀਂ, ਮਨ ਦੀ ਭੁੱਖ ਹੈ। ਹਰ ਰੋਜ਼ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਸੀ, ਬੇਅੰਤ ਸੰਗਤਾਂ ਜੁੜ ਕੇ ਬੈਠਦੀਆਂ ਸੀ, ਲਾਹੇ ਪ੍ਰਾਪਤ ਕਰਦੀਆਂ ਸੀ। ਦਇਆ ਸਿੰਘ ਜੀ, ਇੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਕਰੋ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਏ ਦੂਖ। ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਜੀ ਦਾ ਪਰਿਵਾਰ ਇੱਕ ਵਾਰ ਸਾਰੇ ਸਰਸਾ ਦੇ ਕੰਢੇ ਤੇ ਬੈਠੇ ਨੇ, ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਹੈ। ਫੌਜਾਂ ਨੂੰ ਰੋਕਦੇ ਨੇ ਬਾਬਾ ਅਜੀਤ ਸਿੰਘ।
ਤੇ ਭਾਈ ਜੈਤਾ ਜੀ ਇਹ ਫੌਜਾਂ ਨੂੰ ਰੋਕਦੇ ਨੇ। ਆਸਾ ਜੀ ਦੀ ਵਾਰ ਦਾ ਕੀਰਤਨ ਸ਼ੁਰੂ ਹੋਇਆ। ਜਦੋਂ ਭੋਗ ਪਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਸਿੰਘਾਂ ਨੂੰ ਕਹਿੰਦੇ, ਸਿੰਘੋ ਸਰਸਾ ਪਾਰ ਕਰਨਾ। ਸਿੰਘ ਕਹਿੰਦੇ, ਮਹਾਰਾਜ ਪਹਿਲਾਂ ਅਸੀਂ ਵੇਖਦੇ ਹਾਂ ਵੀ ਸਰਸਾ ਦਾ ਜਿਹੜਾ ਪਾਣੀ ਉਹ ਕਿੰਨਾ ਕੁ ਡੂੰਘਾ ਸੀ ਜਾਂਦੇ ਹਾਂ। ਪਰ ਮੇਰੇ ਕਲਗੀਧਰ ਪਾਤਸ਼ਾਹ ਕਹਿੰਦੇ, ਨਹੀਂ ਗੁਰਸਿੱਖੋ, ਪਹਿਲਾਂ ਮੈਂ ਸਰਸਾ ਦੇ ਵਿੱਚ ਜਾਵਾਂਗਾ, ਮੈਂ ਦੇਖਦਾ ਕਿ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ। ਸੱਚੇ ਪਾਤਸ਼ਾਹ ਸਰਸਾ ਦੇ ਵਿੱਚ ਵੜਦੇ ਨੇ। ਬੜੇ ਬੇਅੰਤ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸਰਸਾ ਦੇ ਵਿੱਚ ਵੜੇ ਤੇ ਕਿੰਨੇ ਸਿੰਘਾਂ ਦੇ ਵਿੱਚੋਂ ਬਹੁਤ ਸਾਰੇ ਸਿੰਘ ਸੀ ਜਿਹੜੇ ਸਰਸਾ ਦੀ ਭੇਟ ਚੜ੍ਹ ਗਏ। ਸਰਸਾ ਦੇ ਕਿਨਾਰੇ ਭਾਈ ਉਦੈ ਸਿੰਘ ਦੀ ਬਹੁਤ ਵੱਡੀ ਸ਼ਹਾਦਤ ਹੋਈ। ਕੀਮਤੀ ਗ੍ਰੰਥ ਸੀ ਜਿਹੜੇ ਸਰਸਾ ਦੀ ਭੇਟ ਚੜ੍ਹ ਗਏ, ਖਜ਼ਾਨੇ ਜਿਹੜੇ ਸੀ ਉਹ ਸਰਸਾ ਦੀ ਭੇਟ ਚੜ੍ਹ ਗਏ, ਸਾਰਾ ਕੁਝ ਸਰਸਾ ਦੀ ਭੇਟ ਚੜ੍ਹ ਗਿਆ। ਤੇ ਸਰਸਾ ਦੇ ਕਿਨਾਰੇ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੱਕ ਪਾਸੇ, ਮਾਤਾ ਗੁਜਰ ਕੌਰ ਜੀ ਉਹਨਾਂ ਨਾਲ ਦੋਵੇਂ ਛੋਟੇ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਇੱਕ ਪਾਸੇ, ਮਾਤਾਵਾਂ ਭਾਈ ਮਨੀ ਸਿੰਘ ਹੋਣਾਂ ਨਾਲ ਇੱਕ ਪਾਸੇ। ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਗਿਆ। ਮਹਾਰਾਜ ਸਰਸਾ ਪਾਰ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਟਲਾ ਨਿਹੰਗ ਖਾਂ ਇਹਦੇ ਭੱਠੇ ਤੇ ਮਹਾਰਾਜ ਜਾਂਦੇ ਨੇ। ਭੱਠੇ ਤੇ ਮਜ਼ਦੂਰ ਕੰਮ ਕਰਦੇ ਨੇ। ਮਹਾਰਾਜ ਮਜ਼ਦੂਰਾਂ ਨੂੰ ਪੁੱਛਦੇ ਨੇ, ਕੋਈ ਥਾਂ ਚਾਹੀਦੀ ਹੈ ਰਹਿਣ ਵਾਸਤੇ? ਉਹਨਾਂ ਨੇ ਇਸ਼ਾਰਾ ਕੀਤਾ ਭੱਠੇ ਵੱਲ, ਕਹਿੰਦੇ ਪਾਤਸ਼ਾਹ ਸਾਡੇ ਕੋਲ ਤੇ ਕੀ ਕੇਵਲ ਭੱਠਾ ਹੀ ਹੈ, ਹੋਰ ਕੋਈ ਬਹੁਤੀ ਸਾਡੇ ਕੋਲ ਜਗ੍ਹਾ ਇਦਾਂ ਦੀ ਥਾਂ ਨਹੀਂ। ਭੱਠੇ ਵੱਲ ਮਹਾਰਾਜ ਨੇ ਸੱਚੇ ਪਾਤਸ਼ਾਹ ਜੀ ਨੇ ਵੇਖਿਆ, ਤਪਦਾ ਠਾਰ, ਠੰਡਾ ਠਾਰ ਭੱਠਾ ਕਰ ਦਿੱਤਾ ਜਿਹੜਾ ਤਪ ਰਿਹਾ ਸੀ। ਤੇ ਪਤਾ ਲੱਗਦਾ ਕੋਟਲਾ ਨਿਹੰਗ ਖਾਂ ਨੂੰ ਕਿ ਮੇਰੇ ਭੱਠੇ ਤੇ ਧੰਨ ਗੁਰੂ ਗੋਬਿੰਦ ਸਿੰਘ।